ਹਾਂਜੀ ਸਾਥੀਓ, ਸਤਿ ਸ਼੍ਰੀ ਅਕਾਲ। G N D S academy YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਸੋ ਸਾਥੀਓ, ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਕਿ ਆਂਗਣਵਾੜੀ ਦੇ ਵਿੱਚ ਵੱਡੀ ਭਰਤੀ ਆਈ ਹੈ। ਸੋ ਸਭ ਤੋਂ ਗੁੱਡ ਨਿਊਜ਼ ਇਹ ਹੈ ਕਿ ਇਸ ਭਰਤੀ ਦੇ ਵਿੱਚ ਜਿਹੜੇ E T T ਬਿਨਾਂ ਟੈਟ ਵਾਲੇ ਕੈਂਡੀਡੇਟ ਨੇ ਉਹ ਵੀ ਤੇ ਟੈਟ ਵਾਲੇ ਨੇ ਉਹ ਵੀ ਜਿਹੜੇ ਹੈਗੇ ਨੇ ਅਪਲਾਈ ਕਰ ਸਕਦੇ ਨੇ। ਸੋ ਘੱਟ ਤੋਂ ਘੱਟ ਜਿਹੜਾ ਹੈਗਾ ਇਹਨਾਂ ਪੋਸਟਾਂ ਦਾ ਕ੍ਰਾਈਟੀਰੀਆ ਕੀ ਰਹਿਣ ਵਾਲਾ ਹੈ, ਕਿਸ ਤਰ੍ਹਾਂ ਸਿਲੈਕਸ਼ਨ ਹੋਣੀ ਹੈ, ਪੇਪਰ ਹੋਵੇਗਾ ਜਾਂ ਨਹੀਂ ਹੋਵੇਗਾ, ਤਾਂ ਸਾਰੀ ਜਾਣਕਾਰੀ ਆਓ ਜੀ ਆਪਾਂ ਸਾਂਝੀ ਕਰਦੇ ਹਾਂ। ਇਸ ਨੋਟੀਫਿਕੇਸ਼ਨ ਦੀਆਂ ਜਿਹੜੀਆਂ ਮੁੱਖ ਗੱਲਾਂ ਉਹਨਾਂ ਨੂੰ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਸੋ ਇਹ ਨੋਟੀਫਿਕੇਸ਼ਨ ਤੁਹਾਨੂੰ ਸਾਥੀਓ WhatsApp group ਤੇ Telegram group ਤੇ ਵੀ ਮਿਲ ਜੂਗਾ ਆਪਣੇ। ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਲਿੰਕਾਂ ਤੋਂ WhatsApp group ਤੇ Telegram group join ਕਰ ਸਕਦੇ ਹੋ ਜਾਂ Telegram ਦੇ ਵਿੱਚ ਸਰਚ ਕਰ ਸਕਦੇ ਹੋ G N D S Academy ਤੇ ਤੁਸੀਂ ਫਿਰ ਉੱਥੋਂ ਤੁਹਾਨੂੰ ਸ਼ੋਅ ਹੋ ਜਾਊਗਾ ਆਪਣੇ ਸੇਮ ਲੋਗੋ ਵਾਲਾ ਚੈਨਲ ਤੇ ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ। ਸੋ ਸਾਥੀਓ, ਮੇਨ ਗੱਲ ਇਹ ਹੈ ਕਿ ਜਿਹੜਾ ਇਸ ਭਰਤੀ ਦੇ ਵਿੱਚ ਕੋਈ ਪੇਪਰ ਨਹੀਂ, ਮੈਰਿਟ ਬੇਸ ਸਿਲੈਕਸ਼ਨ ਹੈ ਤੇ ਬੜਾ ਮਤਲਬ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਡਿਟੇਲ ਹੈ ਤੁਹਾਨੂੰ ਇਸ ਨੋਟੀਫਿਕੇਸ਼ਨ ਦੇ ਵਿੱਚ ਮਿਲੂਗੀ। ਇਸ ਨੋਟੀਫਿਕੇਸ਼ਨ ਨੂੰ ਤੁਸੀਂ ਵਿਭਾਗ ਦੀ ਵੈਬਸਾਈਟ ਜਿਹੜੀ ਹੈਗੀ ਆ S S W C D dot Punjab dot gov dot in ਤੋਂ ਜਾ ਕੇ ਵੀ ਜਿਹੜਾ ਹੈਗਾ ਡਾਊਨਲੋਡ ਕਰ ਸਕਦੇ ਹੋ। ਅਪਲਾਈ ਵੀ ਤੁਸੀਂ ਇਸ ਸਾਈਟ ਤੋਂ ਹੀ ਕਰੋਗੇ। ਸੋ ਸਾਥੀਓ, ਕਿਸੇ ਵੀ ਸੰਬੰਧਿਤ ਕੈਫੇ ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਆਨਲਾਈਨ ਅਰਜ਼ੀਆਂ ਦੀ ਮੰਗ ਉੱਨੀ ਗਿਆਰਾਂ ਪੱਚੀ ਤੋਂ ਸ਼ੁਰੂ ਹੋਈ ਹੈ ਜੀ ਨੌ ਵਜੇ ਤੋਂ, ਤੇ ਆਨਲਾਈਨ ਅਰਜ਼ੀ ਹੈ ਜਿਹੜੀ ਭਰਨ ਦੀ ਆਖਰੀ ਮਿਤੀ ਦਸ ਬਾਰਾਂ ਪੱਚੀ ਨੂੰ ਹੈ, ਰਾਤ ਨੂੰ ਬਾਰਾਂ ਵਜੇ ਤੱਕ ਦਾ ਸਮਾਂ, ਗਿਆਰਾਂ ਉਣਾਹਠ ਤੱਕ ਦਾ। ਸੋ ਪੰਜਾਬ ਦੇ ਵਿੱਚ ਤੇਰਾਂ ਸੌ ਸੋਲਾਂ ਆਂਗਣਵਾੜੀ ਵਰਕਰਾਂ ਦੇ ਵਿੱਚ ਦੀ ਭਰਤੀ ਤੇ ਸੰਤਾਲੀ ਸੌ ਚੁਰਾਨਵੇਂ ਆਂਗਣਵਾੜੀ ਹੈਲਪਰਾਂ ਦੀ ਭਰਤੀ ਤੇ ਕੁੱਲ ਇਕਾਹਠ ਸੌ ਦਸ ਅਸਾਮੀਆਂ ਜਿਹੜੀਆਂ ਜੀ ਉਹਦੀ ਭਰਤੀ ਹੋਣ ਜਾ ਰਹੀ ਹੈ। ਸੋ ਜੋ ਵੀ ਇੱਛੁਕ ਤੇ ਯੋਗ ਨੇ ਮਾਪਦੰਡਾਂ ਦੇ ਮੁਤਾਬਕ ਕੇਵਲ ਔਰਤਾਂ ਦੇ ਲਈ, ਇਸਤਰੀਆਂ ਦੇ ਲਈ ਜਿਹੜਾ ਹੈਗਾ ਇਹ ਭਰਤੀ ਹੈਗੀ। ਉਹ ਉਮੀਦਵਾਰ ਫਾਰਮੈਟ ਦੇ ਅਨੁਸਾਰ S S W C D dot Punjab dot gov dot in 'ਤੇ ਜਾ ਕੇ ਅਪਲਾਈ ਜਿਹੜਾ ਹੈਗਾ ਆਨਲਾਈਨ ਕਰ ਸਕਦੇ ਹੋ। ਕਿਸੇ ਵੀ ਮੋਡ ਦੇ ਰਾਹੀਂ ਜਿਹੜੀ ਹੈਗੀ ਹੈਗੀ ਦਿੱਤੀ ਗਈ ਅਰਜ਼ੀ ਮਨਜ਼ੂਰ ਨਹੀਂ ਕੀਤੀ ਜਾਵੇਗੀ। ਸੋ ਨੋਟ ਸਾਥੀਓ, ਤੁਹਾਡੇ ਅਸਾਮੀਆਂ ਦੀ ਗਿਣਤੀ ਹੈ ਜਿਹੜੀ ਉਹ ਸੰਕੇਤਕ ਹੈ, ਲੋੜ ਅਨੁਸਾਰ ਇਹਨੂੰ ਵਧਾਇਆ ਵੀ ਜਾ ਸਕਦਾ ਤੇ ਘਟਾਇਆ ਵੀ। ਇਸ ਤਰ੍ਹਾਂ ਅਸਾਮੀਆਂ ਦੀ ਗਿਣਤੀ ਅਤੇ ਯੋਗਤਾ ਰਾਖਵਾਂਕਰਨ ਯੋਗ ਵਿਧੀ ਆਦਿ ਦਾ ਵੇਰਵੇ ਲਈ ਵਿਭਾਗ ਦੀ ਵੈਬਸਾਈਟ ਤੇ ਇਸ ਜੋ ਪਹਿਲਾਂ ਤੁਹਾਨੂੰ ਦੱਸਤੀ ਕਿ S S W C D dot Punjab dot gov dot in ਤੇ। ਸੋ ਆਓ ਹੁਣ ਇਹਦੇ ਮੇਨ ਪੁਆਇੰਟ ਜਾਣਦੇ ਹਾਂ। ਕਾਫੀ ਡਿਟੇਲ ਦੇ ਵਿੱਚ ਹੈ ਨੋਟੀਫਿਕੇਸ਼ਨ, ਸਾਰਾ ਨੋਟੀਫਿਕੇਸ਼ਨ ਨਹੀਂ ਪੜਾਂਗੇ, ਮੇਨ ਪੁਆਇੰਟ ਆ ਜਿਹੜੇ ਜੀ ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸੋ ਸਾਥੀਓ, ਇਹ ਜ਼ਿਲ੍ਹਾਵਾਰ ਜਿਹੜੀ ਹੈਗੀ ਆ ਸੂਚੀ ਆ ਪੋਸਟਾਂ ਦੀ, ਠੀਕ ਹੈ, ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਪੋਸਟਾਂ ਨੇ। ਸੋ ਤੁਸੀਂ ਮੇਨ ਜਿਹੜੇ ਹੈਗੇ ਨੇ S C, B C category ਦੀਆਂ ਪੋਸਟਾਂ ਤੇ ਜਿਹੜੀਆਂ ਓਪਨ ਨੇ, ਠੀਕ ਹੈ, ਅਣਰਾਖਵੀਆਂ ਪੋਸਟਾਂ, ਇਹ ਉਹਨਾਂ ਦੀ ਡਿਟੇਲ ਆ ਸਾਰੀ। ਸੋ ਇਸੇ ਤਰ੍ਹਾਂ ਜਿਹੜੇ ਮੇਨ ਤੁਸੀਂ ਇਸ ਪੋਸਟਾਂ ਨੂੰ ਦੇਖਣਾ ਕਿ ਪ੍ਰਕਾਸ਼ਿਤ ਕੀਤੀਆਂ ਜਾਣ ਵਾਲੀਆਂ ਜਿਹੜੀਆਂ ਆਂਗਣਵਾੜੀ ਵਰਕਰਾਂ ਦੀਆਂ ਪੋਸਟਾਂ ਨੇ ਤੇ ਆਂਗਣਵਾੜੀ ਹੈਲਪਰਾਂ ਦੀਆਂ ਪੋਸਟਾਂ ਨੇ। ਉਦਾਹਰਨ ਦੇ ਤੌਰ ਤੇ ਬਠਿੰਡਾ ਦੇ ਵਿੱਚ ਪਚਾ ਜਿਹੜਾ ਹੈਗਾ ਸੌਰੀ ਅੰਮ੍ਰਿਤਸਰ ਦੇ ਵਿੱਚ ਪਚਾਸੀ ਤੇ ਦੋ ਸੌ ਤਰਾਨਵੇਂ, ਬਠਿੰਡਾ ਦੇ ਵਿੱਚ ਚੁਤਾਲੀ ਤੇ ਦੋ ਸੌ ਸੋਲਾਂ। ਇਸੇ ਤਰ੍ਹਾਂ ਸਭ ਤੋਂ ਵੱਧ ਪੋਸਟਾਂ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ, ਜਿਵੇਂ ਇੱਧਰ ਇੱਕ ਸੌ ਚਾਰ ਗੁਰਦਾਸਪੁਰ, ਇੱਧਰ ਤਿੰਨ ਸੌ ਤਰਵੰਜਾ, ਇੱਕ ਸੌ ਪੱਚੀ ਹੁਸ਼ਿਆਰਪੁਰ, ਤਿੰਨ ਸੌ ਛਿਆਹਠ ਆਂਗਣਵਾੜੀ ਹੈਲਪਰਾਂ ਦੀ ਭਰਤੀ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਇੱਕ ਸੌ ਤਰਵੰਜਾ ਤੇ ਤਿੰਨ ਸੌ ਅਠਾਰਾਂ। ਬਾਕੀ ਹਰ ਇੱਕ ਜ਼ਿਲ੍ਹਾ ਵਾਈਜ਼ ਜਿਹੜੀ ਡਿਟੇਲ ਹੈ ਤੁਹਾਨੂੰ ਦਿਖਾਈ ਦੇ ਹੀ ਰਹੀ ਹੈ। ਸੋ ਇਸ ਤਰ੍ਹਾਂ ਟੋਟਲ ਜਿਹੜੀਆਂ ਹੈਗੀਆਂ ਨੇ ਤੇਰਾਂ ਸੌ ਸੋਲਾਂ ਤੇ ਸੰਤਾਲੀ ਸੌ ਚੁਰਾਨਵੇਂ ਪੋਸਟਾਂ ਦੀ ਭਰਤੀ ਹੋਣ ਜਾ ਰਹੀ ਹੈ ਜੀ। ਨਾਲ ਦੀ ਨਾਲ ਸਾਥੀਓ, ਇਸ ਦੇ ਵਿੱਚ ਜੋ ਵੀ ਆਂਗਣਵਾੜੀ ਹੈਲਪਰਾਂ ਦੀ ਪਦੋਨਤੀ ਸਵਾ ਉਹ ਮਤਲਬ ਸਾਰੀ ਡਿਟੇਲ ਆ ਤੁਹਾਨੂੰ ਇਹ ਤੁਸੀਂ ਨੋਟੀਫਿਕੇਸ਼ਨ ਤੋਂ ਪੜ੍ਹ ਸਕਦੇ ਹੋ। ਆਪਾਂ ਤੁਹਾਡਾ ਜ਼ਿਆਦਾ ਟਾਈਮ ਖਰਾਬ ਨਹੀਂ ਕਰਾਂਗੇ। ਸੋ ਮੈਂ ਇਸ ਨੂੰ ਪੜ੍ਹ ਲਿਆ ਹੈ, ਤੁਹਾਨੂੰ ਮੈਂ ਮੇਨਲੀ ਗੱਲ ਦੱਸ ਦਿੰਦਾ ਕਿ ਇਸ ਨੋਟੀਫਿਕੇਸ਼ਨ ਦੇ ਵਿੱਚ ਸਾਥੀਓ ਜਿਹੜਾ ਹੈਗਾ ਤਰਸ ਦੇ ਆਧਾਰ 'ਤੇ ਵੀ ਕੁਛ ਆਂਗਣਵਾੜੀ ਅਤੇ ਹੈਲਪਰਾਂ ਦੀ ਨਿਯੁਕਤੀ ਦਾ ਜਿਹੜਾ ਮਤਲਬ ਮਾਪਦੰਡ ਹੈ, ਜਿਹਦੇ ਵਿੱਚ ਜਿਹੜਾ ਹੈਗਾ ਮੌਤ ਤੋਂ ਮਤਲਬ ਵਰਕਰ ਜਾਂ ਹੈਲਪਰ ਦੀ ਮੌਤ ਤੋਂ ਸੱਠ ਦਿਨ ਦੇ ਵਿੱਚ ਉਹਨੂੰ ਕਲੇਮ ਕਰਨਾ ਤੁਸੀਂ, ਠੀਕ ਹੈ ਜੀ, ਜ਼ਰੂਰੀ ਹੈ ਸੰਬੰਧਿਤ ਵਿਭਾਗ ਦੇ। ਸੋ ਇਸ ਤਰ੍ਹਾਂ ਜਿਹੜਾ ਹੈਗਾ ਜੀ ਤੁਹਾਡਾ ਮਤਲਬ ਜਿਹੜਾ ਨਾਲ ਦੀ ਨਾਲ ਮੇਨ ਗੱਲ ਇਹ ਹੈ ਕਿ ਸਾਰਾ ਕ੍ਰਾਈਟੀਰੀਆ ਜਿਹੜਾ ਬੜੀ ਡਿਟੇਲ ਦੇ ਵਿੱਚ ਦਿੱਤਾ ਗਿਆ ਇਸ ਨੋਟੀਫਿਕੇਸ਼ਨ ਦੇ ਵਿੱਚ, ਤੁਸੀਂ ਇਸ ਨੂੰ ਪੜ੍ਹੋ। ਤਾਂ ਮੇਨ ਗੱਲ ਇੱਥੇ ਆ ਗਈ ਜੀ ਫੀਸ ਦੀ। ਆਂਗਣਵਾੜੀ ਵਰਕਰ ਦੇ ਲਈ ਜਨਰਲ ਕੈਟਾਗਰੀ ਦੇ ਵਿੱਚ ਪੰਜ ਸੌ ਰੁਪਇਆ ਫੀਸ ਹੈ ਅਤੇ ਬਾਕੀ ਸਾਰੀਆਂ ਸ਼੍ਰੇਣੀਆਂ ਦੇ ਵਿੱਚ ਜਿਹੜੀ ਹੈਗੀ ਹੈ ਢਾਈ ਸੌ ਰੁਪਇਆ ਫੀਸ ਹੈ। ਆਂਗਣਵਾੜੀ ਹੈਲਪਰ ਦੀ ਤਿੰਨ ਸੌ ਰੁਪਇਆ ਫੀਸ ਹੈ ਅਤੇ ਬਾਕੀ ਸਾਰੀਆਂ ਸ਼੍ਰੇਣੀਆਂ ਦੇ ਵਿੱਚ ਡੇਢ ਸੌ ਰੁਪਇਆ ਫੀਸ ਹੈ ਜਿਹੜੀ ਉਹ ਰਹਿਣ ਵਾਲੀ ਹੈ। ਆਂਗਣਵਾੜੀ ਵਰਕਰ ਹੈਲਪਰਾਂ ਦੀਆਂ ਅਸਾਮੀਆਂ ਦੇ ਲੋੜੀਂਦੀਆਂ ਸ਼ਰਤਾਂ ਜਿਹੜੀਆਂ ਨੇ ਜੀ, ਇਹ ਬਹੁਤ ਜ਼ਰੂਰੀ ਨੇ। ਇਹਦੇ ਵਿੱਚ ਦੇਖੋ ਸਾਥੀਓ, ਇਹਨਾਂ ਸ਼ਰਤਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਵਿੱਦਿਅਕ ਯੋਗਤਾ ਵਿੱਦਿਅਕ ਯੋਗਤਾ ਜਿਹੜਾ ਹੈਗਾ ਜੀ ਘੱਟ ਤੋਂ ਘੱਟ ਗ੍ਰੈਜੂਏਸ਼ਨ ਤੇ ਇਸ ਦੇ ਬਰਾਬਰ ਦੀ ਯੋਗਤਾ ਪਾਸ ਕੀਤੀ ਹੋਵੇ, ਦਸਵੀਂ ਪੱਧਰ ਦਾ ਜਾਂ ਇਸ ਦੇ ਬਾਹਰ ਭਾਸ਼ਾ ਵਿਭਾਗ ਪੰਜਾਬ ਸਰਕਾਰ ਵੱਲੋਂ ਆਯੋਜਿਤ ਕੀਤਾ ਗਿਆ Punjabi ਵਿਸ਼ੇ ਦਾ ਇਮਤਿਹਾਨ ਪਾਸ ਹੋਣਾ ਜ਼ਰੂਰੀ ਹੈ। ਇੱਕ ਤਾਂ ਵਿਸ਼ੇ ਦਾ ਇਮਤਿਹਾਨ ਹੋਣਾ ਚਾਹੀਦਾ ਜੀ ਅਤੇ ਨਾਲ ਦੀ ਨਾਲ ਤੁਹਾਡੀ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ। ਆਂਗਣਵਾੜੀ ਵਰਕਰ ਦੇ ਲਈ ਇਹ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ ਜੀ, ਪੁਆਇੰਟ ਨੰਬਰ ਇੱਕ। ਪੁਆਇੰਟ ਨੰਬਰ ਦੋ, ਆਂਗਣਵਾੜੀ ਹੈਲਪਰ ਦੇ ਲਈ ਘੱਟ ਤੋਂ ਘੱਟ ਪਲੱਸ ਟੂ ਜਾਂ ਇਸ ਦੇ ਬਰਾਬਰ ਦੀ ਯੋਗਤਾ ਪਾਸ ਕੀਤੀ ਹੋਵੇ ਜੀ, ਬਾਰ੍ਹਵੀਂ ਪਾਸ ਅਤੇ ਦਸਵੀਂ ਪੱਧਰ ਦਾ ਇਸ ਦੇ ਬਰਾਬਰ ਦਾ ਭਾਸ਼ਾ ਵਿਭਾਗ ਪੰਜਾਬ ਸਰਕਾਰ ਦੇ ਵੱਲੋਂ ਆਯੋਜਿਤ ਕੀਤਾ ਗਿਆ ਜਿਹੜਾ ਇਮਤਿਹਾਨ ਆ ਉਹ ਪਾਸ ਕੀਤਾ ਹੋਇਆ ਹੋਣਾ ਚਾਹੀਦਾ। ਸੋ ਸਭ ਤੋਂ ਮੇਨ ਗੱਲ ਜੀ, ਬਿਨੈਕਾਰ ਦੇ ਵੱਲੋਂ ਘੱਟੋ ਘੱਟ ਯੋਗਤਾ ਪੂਰੀ ਕਰਦੇ ਹੋਣ ਅਤੇ ਉਸ ਦਾ ਨਿਯੁਕਤੀ ਸੰਬੰਧੀ ਕੋਈ ਹੱਕ ਨਹੀਂ ਹੋਵੇਗਾ ਜੇ ਮਤਲਬ ਪੂਰੀ ਨਹੀਂ ਕਰਦੇ, ਠੀਕ ਹੈ ਜੀ। ਅਤੇ ਜੇਕਰ ਕਿਸੇ ਬਿਨੈਕਾਰ ਪਾਸ ਵਿੱਦਿਅਕ ਜ਼ਿਆਦਾ ਵਿੱਦਿਅਕ ਯੋਗਤਾ ਹੈ ਤਾਂ ਉਸ ਦੀ ਵਧੇਰੇ ਵਿੱਦਿਅਕ ਯੋਗਤਾ ਨੂੰ ਮੰਨਦੇ ਹੋਏ ਸਿਲੈਕਸ਼ਨ ਕ੍ਰਾਈਟੀਰੀਏ ਵਿੱਚ ਸ਼ਾਮਲ ਕੀਤਾ ਜਾਵੇਗਾ। ਸਭ ਤੋਂ ਵੱਡੀ ਗੱਲ ਕਿ ਤੁਹਾਡੀ ਜੇ ਯੋਗਤਾ ਵੱਧ ਹੈ ਤਾਂ ਤੁਹਾਡੇ ਜਿਹੜੇ ਪੁਆਇੰਟ ਹੈ ਉਹ ਵੱਧ ਜਾਣਗੇ। ਪੁਆਇੰਟ ਸਿਸਟਮ ਮੈਰਿਟ ਬੇਸ 'ਤੇ ਭਰਤੀ ਹੋਣੀ ਹੈ। ਉਦਾਹਰਨ ਦੇ ਤੌਰ 'ਤੇ ਜੀ ਦੇਖੋ, ਆਂਗਣਵਾੜੀ ਵਰਕਰਾਂ ਦੀ ਸਿੱਧੀ ਭਰਤੀ ਦੇ ਲਈ ਸਿਲੈਕਸ਼ਨ ਕ੍ਰਾਈਟੀਰੀਆ ਕੀ ਰਹਿਣ ਵਾਲਾ ਹੈ ਕਿ ਵਿੱਦਿਅਕ ਯੋਗਤਾ ਜਿਹੜੀ ਹੈਗੀ ਹੈ ਦਸਵੀਂ ਠੀਕ ਹੈ ਜੀ, ਉਹਦੇ ਪੰਜ ਅੰਕ ਹੋਣਗੇ ਤੁਹਾਡੇ। ਜੇਕਰ ਬਿਨੇਕਾਰ ਨੇ, ਮਤਲਬ ਅਪਲਾਈ ਕਰਨ ਵਾਲੇ ਨੇ ਸੱਠ ਪ੍ਰਤੀਸ਼ਤ ਨੰਬਰ ਹੈ ਜਿਹੜੇ ਜੀ ਉਹ ਪ੍ਰਾਪਤ ਕੀਤੇ ਹੈ, ਤਾਂ ਤਿੰਨ ਨੰਬਰ ਹੈ ਜਿਹੜੇ ਉਹਦੇ ਲੱਗਣਗੇ। ਦਸ਼ਮਲਵ ਬਿੰਦੂ ਹੈ ਤੋਂ ਦੋ ਅੰਕਾਂ ਤੱਕ ਜਿਹੜਾ ਹੈਗਾ ਰੱਖਿਆ ਜਾਵੇਗਾ, ਮਤਲਬ ਰਾਊਂਡ ਆਫ ਨਹੀਂ ਕੀਤਾ ਜਾਵੇਗਾ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਦਾ ਕ੍ਰਾਈਟੀਰੀਆ ਤੁਹਾਡਾ ਰਹਿਣ ਵਾਲਾ ਹੈ ਜਿਹੜਾ ਹੈਗਾ, ਤਿੰਨ ਨੰਬਰ ਲੱਗਣਗੇ। ਤੇ ਜੇ ਤੁਹਾਡੇ ਪਲੱਸ ਟੂ ਦੇ ਵਿੱਚੋਂ ਕੀਤੀ ਹੋਈ ਹੈ ਤਾਂ ਉਹਦੇ ਕੁੱਲ ਅੰਕ ਪੰਜ ਹੈ ਜੀ, ਤਾਂ ਕਾਲਮ ਦੇ ਅਨੁਸਾਰ ਜਿਹੜਾ ਫਾਰਮੂਲਾ ਇਹੀ ਮਤਲਬ ਪਰਸੈਂਟੇਜ ਦੇ ਹਿਸਾਬ ਨਾਲ ਕੱਢ ਲਿਆ ਜਾਵੇਗਾ। ਗ੍ਰੈਜੂਏਸ਼ਨ ਦੀ ਡਿਗਰੀ ਹੈ ਜਿਹੜੀ ਤੁਹਾਡੀ, ਉਹਦੇ ਪੱਚੀ ਨੰਬਰ ਲੱਗਣੇ ਨੇ। ਸਭ ਤੋਂ ਵੱਡਾ ਫਾਇਦਾ ਹੋਣ ਜਾ ਰਿਹਾ ਗ੍ਰੈਜੂਏਸ਼ਨ ਜਿਹੜੇ ਸਾਥੀ ਨੇ, ਭੈਣਾਂ ਨੇ, ਉਹਨਾਂ ਨੂੰ ਉਹਨਾਂ ਦੇ ਪੱਚੀ ਨੰਬਰ ਹੈ ਜਿਹੜੇ ਉਹ ਮੈਰਿਟ ਦੇ ਵਿੱਚ ਕੁਆਲੀਫਾਈ ਹੋਣੇ ਨੇ। ਤਾਂ ਇਸ ਤਰ੍ਹਾਂ ਨਾਲ ਉਹ ਕ੍ਰਾਈਟੀਰੀਆ ਰਹਿਣ ਵਾਲਾ, ਵੰਡ ਕ੍ਰਾਈਟੀਰੀਆ। ਅੱਗੇ ਆ ਜਾਓ ਜੀ, ਜੇਕਰ ਤੁਸੀਂ B.Ed ਹੋ, ਠੀਕ ਹੈ ਜੀ, B.Ed ਹੋ, ਈ ਟੀ ਟੀ ਹੋ, ਡੀ ਐਲ ਐਡ, ਇਹ ਈ ਟੀ ਟੀ ਦਾ ਹੀ ਦੂਜਾ ਰੂਪ ਆ ਗਿਆ, ਠੀਕ ਹੈ ਜੀ, ਨਵੇਂ ਢੰਗ ਦੇ ਵਿੱਚ ਆਪਾਂ ਇਹਨੂੰ ਡੀਐਲਐਡ ਕਹਿ ਦਿੰਦੇ ਹਾਂ। ਤਾਂ ਇਹਦੇ ਵਿੱਚ ਦੇਖੋ ਜੀ, ਇਸ ਦੇ ਬਰਾਬਰ ਯੋਗਤਾ ਹੈਗੀ, ਇਹਦੇ ਦਸ ਅੰਕ ਤੁਹਾਨੂੰ ਮਿਲਣਗੇ, ਠੀਕ ਹੈ ਜੀ। ਜਿਹੜਾ ਐਕਸ ਦਾ ਅਰਥ ਉਮੀਦਵਾਰ ਵੱਲੋਂ ਯੋਗਤਾ ਦੇ ਵਿੱਚ ਪ੍ਰਾਪਤ ਕੀਤੇ ਅੰਕ, ਇਹ ਕ੍ਰਾਈਟੀਰੀਆ ਰਹਿਣ ਵਾਲਾ ਹੈ ਕਿ ਜਿਹੜੇ ਤੁਸੀਂ ਅੰਕ ਪ੍ਰਾਪਤ ਕਰ ਲਏ। ਸੋ ਵੰਡ ਦਾ ਇਹ ਇਹ ਫਾਰਮੂਲਾ ਅਪਲਾਈ ਕਰਕੇ ਤੁਸੀਂ ਆਪਦੇ ਨੰਬਰ ਹੈ ਜਿਹੜੇ ਉਹ ਬਣਾ ਸਕਦੇ ਹੋ, ਇਹ ਵਾਲਾ ਫਾਰਮੂਲਾ ਅਪਲਾਈ ਕਰਕੇ, ਇਹ ਵਾਲਾ, ਠੀਕ ਹੈ ਜੀ। ਤਾਂ ਇਹਦੇ ਨਾਲ ਤੁਸੀਂ ਆਪਣੀ ਪਰਸੈਂਟੇਜ ਤੇ ਆਪਣੀ ਮੈਰਿਟ ਹੈ ਜਿਹੜੀ ਉਹ ਖੁਦ ਵੀ ਬਣਾ ਸਕਦੇ ਹੋ। ਬਾਕੀ ਤੁਹਾਨੂੰ ਇਸ ਬੇਸ ਤੇ ਹੀ ਸਿਲੈਕਸ਼ਨ ਮਿਲਣ ਵਾਲੀ ਹੈ। ਤਾਂ ਵਿਧਵਾ ਜਾਂ ਤਲਾਕਸ਼ੁਦਾ ਐਨ ਆਰ ਆਈ ਦੁਆਰਾ ਛੱਡੀ ਨਿਆਸ਼ਰਿਤ ਔਰਤ ਪੰਜ ਸਾਲ ਤੋਂ ਵੱਖਰੇ ਤੌਰ ਤੇ ਜੇ ਰਹਿ ਰਹੀ ਹੈ ਤਾਂ ਉਹਦੇ ਪੰਜ ਅੰਕ ਮਿਲਣਗੇ ਜੀ। ਵਿਧਵਾ ਨੂੰ ਪਤੀ ਦੀ ਮੌਤ ਦਾ ਸਰਟੀਫਿਕੇਟ ਤੇ ਤਲਾਕਸ਼ੁਦਾ ਬਿਨੇਕਾਰ ਕੋਲ ਅਦਾਲਤ ਦੇ ਆਰਡਰ ਹੋਣ ਦੇ ਨੰਬਰ ਮਿਲਣ ਯੋਗ ਹੋਣਗੇ, ਠੀਕ ਹੈ। ਮਤਲਬ ਉਹ ਕ੍ਰਾਈਟੀਰੀਆ ਆ ਗਿਆ ਸਾਰਾ। ਪਿੰਡ ਦੀ ਨੂੰਹ ਹੈ ਜਿਹੜੀ, ਉਹਦੇ ਤਿੰਨ ਅੰਕ ਸਪੈਸ਼ਲ ਵੱਧ ਐਡ ਹੋਣਗੇ ਜੀ। ਜੇਕਰ ਮਤਲਬ ਤੁਸੀਂ ਵਿਆਹੇ ਹੋਏ ਹੋ ਤਾਂ ਉਹਦੇ ਤੁਹਾਨੂੰ ਪਿੰਡ ਦੇ ਵਿੱਚ ਜਿਹੜੇ ਹੈਗੇ ਜਿੱਥੇ ਵੀ ਵਿਆਹੇ ਹੋ ਤਾਂ ਉਹਦੇ ਤਿੰਨ ਨੰਬਰ ਵੱਧ ਮਿਲਣਗੇ। ਤੇ ਸਭ ਦੇ ਤੌਰ ਤੇ ਰਿਹਾਇਸ਼ ਦਾ ਸਰਟੀਫਿਕੇਟ ਦੇਣਾ ਜਿਹੜਾ ਹੈਗਾ ਜੀ ਉਹ ਲਾਜ਼ਮੀ ਹੋਊਗਾ। ਤਾਂ ਕੁੱਲ ਜੋੜ ਪੰਜਾਹ ਅੰਕ ਹੈ ਤੁਹਾਡੇ ਜਿਹਦੇ ਵਿੱਚ ਤੇ ਮੈਰਿਟ ਬਣਨੀ ਹੈ। ਇਸ ਤੋਂ ਇਲਾਵਾ ਦੂਜੀ ਤੁਹਾਡੀ ਮੈਰਿਟ ਹੈ ਜਿਹੜੀ ਜੀ ਆਂਗਣਵਾੜੀ ਹੈਲਪਰਾਂ ਦੀ ਸਿੱਧੀ ਭਰਤੀ ਦੇ ਸੰਬੰਧੀ ਸਿਲੈਕਸ਼ਨ ਕ੍ਰਾਈਟੀਰੀਆ ਦੇਖੋ ਜੀ ਕੀ ਰਹਿਣ ਵਾਲਾ ਹੈ। ਇਹਦੇ ਵਿੱਚ ਮੈਟ੍ਰਿਕ ਹੈ ਜਿਹੜੀ ਸਾਥੀਓ, ਤੁਹਾਡੀ ਵਿੱਦਿਅਕ ਯੋਗਤਾ ਜਿਹੜੀ ਹੈਗੀ ਹੈ ਮੈਟ੍ਰਿਕ ਹੋਣੀ ਚਾਹੀਦੀ ਹੈ ਦਸਵੀਂ ਦਸਵੀਂ ਦੇ ਵਿੱਚੋਂ ਤੁਹਾਡੇ ਕੁੱਲ ਅੰਕ ਆ ਜਿਹੜੇ ਦਸ ਲੱਗਣਗੇ ਜੀ। ਜੇਕਰ ਕਿਸੇ ਬਿਨੇਕਾਰ ਦੇ ਸੱਠ ਪ੍ਰਤੀਸ਼ਤ ਨੰਬਰ ਹਨ ਤਾਂ ਛੇ ਨੰਬਰ ਲੱਗਣਗੇ ਜੀ। ਦਸ਼ਮਲਵ ਬਿੰਦੂ ਦੇ ਤੋਂ ਦੋ ਅੰਕਾਂ ਤੱਕ ਰੱਖਿਆ ਜਾਵੇਗਾ ਤੇ ਰਾਊਂਡ ਆਫ ਨਹੀਂ ਕੀਤਾ ਜਾਵੇਗਾ। ਤਾਂ ਕ੍ਰਾਈਟੀਰੀਆ ਇਹ ਸੇਮ ਰਹਿਣ ਵਾਲਾ। ਇਸ ਫਾਰਮੂਲੇ ਨੂੰ ਲਾ ਕੇ ਤੁਸੀਂ ਆਪਦੀ ਮੈਰਿਟ ਹੈ ਜਿਹੜੀ ਉਹ ਖੁਦ ਵੀ ਬਣਾ ਸਕਦੇ ਹੋ। ਇਸ ਮੈਰਿਟ ਦੇ ਆਧਾਰ ਤੇ ਤੁਹਾਡੀ ਸਿਲੈਕਸ਼ਨ ਹੋਣ ਵਾਲੀ ਹੈ। ਪਲੱਸ ਟੂ ਦੇ ਵਿੱਚ ਜਾਂ ਇਸ ਦੇ ਬਰਾਬਰ ਦੀ ਯੋਗਤਾ ਦੇ ਵਿੱਚ ਪੱਚੀ ਨੰਬਰ ਲੱਗਣਗੇ ਜੀ ਤੁਹਾਡੇ, ਤੇ ਇਹਦੇ ਨਾਲ ਇਸੇ ਕਾਲਮ ਤੇ ਤੁਹਾਡਾ ਫਾਰਮੂਲਾ ਅਪਲਾਈ ਹੋ ਕੇ ਮੈਰਿਟ ਕਲੈਕਟ ਕੀਤੀ ਜਾਊਗੀ। ਗ੍ਰੈਜੂਏਸ਼ਨ, ਆਹ ਦੇਖੋ ਸਭ ਤੋਂ ਵੱਡਾ ਪੁਆਇੰਟ ਹੈ ਜਿਹੜਾ ਕਿ ਜਿਹੜੇ ਸਾਥੀ ਪੜ੍ਹੇ ਲਿਖੇ ਨੇ, ਗ੍ਰੈਜੂਏਟ ਨੇ, ਈ ਟੀ ਟੀ ਕੀਤੀ ਹੋਈ ਹੈ, B.Ed ਹੈ, ਠੀਕ ਹੈ ਜੀ, ਐਨ ਟੀ ਟੀ ਹੈ ਜਾਂ ਇਹਦੇ ਬਰਾਬਰ ਦੀ ਯੋਗਤਾ ਹੈਗੀ, ਤਾਂ ਦਸ ਨੰਬਰ ਉਹਦੇ ਲੱਗਣਗੇ ਤੁਹਾਡੇ ਜੀ। ਐਕਸ ਦਾ ਅਰਥ ਉਮੀਦਵਾਰ ਹੋਵੇਗਾ ਤਾਂ ਪਰਸੈਂਟੇਜ ਦੇ ਹਿਸਾਬ ਨਾਲ ਫਾਰਮੂਲਾ ਬਣ ਜੂਗਾ। ਇੱਥੋਂ ਤੁਹਾਨੂੰ ਇਹ ਨਿਰਧਾਰਤ ਸਿੱਧ ਹੁੰਦਾ ਕਿ ਮੈਰਿਟ ਦੇ ਵਿੱਚ ਸਭ ਤੋਂ ਵੱਧ ਫਾਇਦਾ ਜਿਹੜਾ ਹੈਗਾ ਗ੍ਰੈਜੂਏਟ, ਪੋਸਟ ਗ੍ਰੈਜੂਏਟ ਜਾਂ ਪ੍ਰੋਫੈਸ਼ਨਲ ਟੀਚਿੰਗ ਡਿਗਰੀਆਂ ਵਾਲੇ ਸਾਥੀਆਂ ਨੂੰ ਹੋਣ ਵਾਲਾ ਹੈ। ਬੜੀ ਵਧੀਆ ਨੌਕਰੀ ਹੈ, ਠੀਕ ਹੈ। ਇਹਨੂੰ ਕੋਈ ਛੋਟੀ ਪੋਸਟ ਨਾ ਸਮਝੋ ਤੇ ਬੜੀ ਵਧੀਆ ਪੋਸਟ ਹੈਗੀ, ਇਹਨੂੰ ਜ਼ਰੂਰ ਅਪਲਾਈ ਕਰੋ। ਫਿਰ ਨਾਲ ਦੀ ਨਾਲ ਆਪਦਾ ਜਿਹੜੇ ਇਮਤਿਹਾਨ ਆ ਉਹਨਾਂ ਨੂੰ ਲੜਦੇ ਰਹੋ ਤੇ ਉੱਧਰ ਵੀ ਤੁਸੀਂ ਆਪਦਾ ਜਿਹੜਾ ਹੈਗਾ ਜ਼ੋਰ ਅਜਮਾਇਸ਼ ਕਰੋ ਤੇ ਮਤਲਬ ਉਹਨਾਂ ਪੋਸਟਾਂ, ਟੀਚਿੰਗ ਦੀਆਂ ਪੋਸਟਾਂ ਵੱਲ ਵੀ ਜਾਓ। ਇਹ ਬਹੁਤ ਵਧੀਆ ਪੋਸਟ ਹੈ। ਮੈਂ ਹਰ ਇੱਕ ਨੂੰ ਰਿਕਮੈਂਡ ਕਰਾਂਗਾ ਕਿ ਸਾਥੀਓ ਇਹ ਪੋਸਟ ਨੂੰ ਜ਼ਰੂਰ ਭਰਨ, ਖਾਸ ਕਰਕੇ ਕਿਉਂਕਿ ਭੈਣਾਂ ਦੇ ਲਈ ਨੇ ਪੋਸਟਾਂ, ਤਾਂ ਇਹਦੇ ਵਿੱਚ ਵੀ ਵਧੀਆ ਤਨਖਾਹ ਹੁੰਦੀ ਹੈ, ਵਧੀਆ ਪੋਸਟ ਹੈ। ਤਾਂ ਇੱਥੇ ਦੇਖੋ ਜੀ, ਵਿਧਵਾ ਜਾਂ ਤਲਾਕਸ਼ੁਦਾ ਐਨ ਆਰ ਆਈ ਦਾ ਉਸੇ ਤਰ੍ਹਾਂ ਕ੍ਰਾਈਟੀਰੀਆ ਹੈ ਪੰਜ ਤੇ ਪਿੰਡ ਦੀ ਨੂੰਹ ਦਾ ਤਿੰਨ ਅੰਕਾਂ ਦਾ ਰਹਿਣ ਵਾਲਾ ਹੈ। ਤੇ ਇਸ ਤੋਂ ਨਾਲ ਅੱਗੇ ਜਾਣਕਾਰੀ ਹੈ ਜਿਹੜੀ ਮੇਨ ਬਹੁਤ ਡਿਟੇਲ ਦੇ ਵਿੱਚ ਸਾਰੀ ਦਿੱਤੀ ਹੋਈ ਹੈ, ਇਸ ਨੂੰ ਮੈਂ ਪੜ੍ਹ ਚੁੱਕਿਆ। ਡਿਸਟੈਂਸ ਹੈ ਜਿਹੜੇ ਜਾਂ ਓਪਨ ਰਾਹੀਂ ਪਾਸ ਕੀਤੀਆਂ ਜਿਹੜੀਆਂ ਸਿੱਖਿਆਵਾਂ ਨੇ ਉਹਨਾਂ ਨੂੰ ਵੀ ਇਹਦੇ ਵਿੱਚ ਸ਼ਾਮਲ ਕੀਤਾ ਜਾਊਗਾ, ਮਤਲਬ ਤੁਸੀਂ ਇਸ ਬੇਸ ਤੇ ਵੀ ਸਿਲੈਕਸ਼ਨ ਜਿਹੜਾ ਅਪਲਾਈ ਕਰ ਸਕਦੇ ਹੋ, ਜਿਹੜਾ ਕੋਈ ਡਿਸਟੈਂਸ ਐਜੂਕੇਸ਼ਨ ਦੇ ਨਾਲ ਜਾਂ ਓਪਨ ਰਾਹੀਂ ਪਾਸ ਹੋਇਆ ਵਾ। ਤਾਂ ਉਸ ਤੋਂ ਬਾਅਦ ਚ ਮੇਨ ਪੁਆਇੰਟ ਤੁਹਾਡਾ ਆ ਗਿਆ ਸਾਥੀਓ ਇਹਦੇ ਵਿੱਚ ਉਮਰ ਦੀਆਂ ਸ਼ਰਤਾਂ। ਉਮਰ ਦੀਆਂ ਸ਼ਰਤਾਂ ਦੇਖੋ ਜੀ ਕੀ ਹੈਗੀ ਉਮਰ ਤੁਹਾਡੀ ਸਾਥੀਓ। ਆਂਗਣਵਾੜੀ ਦੇ ਵਿੱਚ ਘੱਟੋ ਘੱਟ ਉਮਰ ਇੱਕੀ ਸਾਲ ਤੇ ਵੱਧ ਤੋਂ ਵੱਧ ਸੈਂਤੀ ਸਾਲ ਹੋਣੀ ਚਾਹੀਦੀ ਹੈ ਵਰਕਰਾਂ ਦੀ ਭਰਤੀ ਦੇ ਵਿੱਚ। ਆਂਗਣਵਾੜੀ ਦੇ ਵਿੱਚ ਹੈਲਪਰਾਂ ਦੀ ਭਰਤੀ ਦੇ ਵਿੱਚ ਘੱਟੋ ਘੱਟ ਅਠਾਰਾਂ ਸਾਲ ਤੇ ਵੱਧ ਤੋਂ ਵੱਧ ਸੈਂਤੀ ਸਾਲ, ਯਾਨੀ ਕਿ ਅਠਾਰਾਂ ਤੋਂ ਸੈਂਤੀ ਸਾਲ ਦੇ ਜਿਹੜੇ ਉਮਰ ਦੀਆਂ ਭੈਣਾਂ ਨੇ ਉਹ ਅਪਲਾਈ ਕਰ ਸਕਦੀਆਂ ਨੇ। ਅਨੁਸੂਚਿਤ ਅਤੇ ਪਛੜੀਆਂ ਜਾਤੀਆਂ ਦੇ ਲਈ ਉਮਰ ਹੱਦ ਹੈ ਜਿਹੜੀ ਉਹ ਬਿਆਲੀ ਸਾਲ ਹੋਵੇਗੀ। ਦਿਵਿਆਂਗਣ ਬਿਨੈਕਾਰ ਦੇ ਲਈ ਵੱਧ ਤੋਂ ਵੱਧ ਉਮਰ ਹੈ ਜਿਹੜੀ ਸਾਥੀ ਉਹ ਸੰਤਾਲੀ ਸਾਲ ਰਹਿਣ ਵਾਲੀ ਹੈ। ਇਸੇ ਤਰ੍ਹਾਂ ਜਿਹੜੇ ਇਸ ਦਾ ਲਾਭ ਲੈਣ ਦੇ ਲਈ ਸਰਕਾਰ ਵੱਲੋਂ ਯੂ ਆਈ ਡੀ ਦੇ ਕਾਰਡ ਪੇਸ਼ ਕਰਨਾ ਜਿਹੜਾ ਉਹ ਲਾਜ਼ਮੀ ਹੋਊਗਾ, ਉਹ ਆਪਣਾ ਆ ਗਿਆ ਕ੍ਰਾਈਟੀਰੀਆ। ਇਸ ਤੋਂ ਇਲਾਵਾ ਵਿਧਵਾ ਤੇ ਤਲਾਕਸ਼ੁਦਾ ਉਮੀਦਵਾਰਾਂ ਦੇ ਲਈ ਜਿਹੜਾ ਹੈਗਾ ਜੀ ਉਮਰ ਹੱਦ ਉਹ ਸੰਤਾਲੀ ਸਾਲ ਰਹਿਣ ਵਾਲੀ ਹੈ। ਸੋ ਇਸ ਤਰ੍ਹਾਂ ਤੁਸੀਂ ਲਾ ਸਕਦੇ ਹੋ ਕਿ ਅਠਾਰਾਂ ਤੋਂ ਸੈਂਤੀ ਸਾਲ ਉਮਰ ਹੈ ਜਿਹੜੀ ਜਨਰਲ ਦੇ ਲਈ ਹੈ। ਬਾਕੀ ਸ਼੍ਰੇਣੀਆਂ ਜਿਹੜੀਆਂ ਅਨੁਸੂਚਿਤ ਤੇ ਪਛੜੀਆਂ ਸ਼੍ਰੇਣੀਆਂ ਨੇ ਉਹਨਾਂ ਦੇ ਲਈ ਬਿਆਲੀ ਸਾਲ ਹੈ ਤੇ ਜਿਹੜੇ ਅਪਾਹਜ ਭੈਣਾਂ ਨੇ ਉਹਨਾਂ ਦੇ ਲਈ ਉਮਰ ਸੰਤਾਲੀ ਸਾਲ ਹੈ। ਜਿਹੜੀਆਂ ਵਿਧਵਾ ਤੇ ਤਲਾਕਸ਼ੁਦਾ ਭੈਣਾਂ ਨੇ ਉਹਨਾਂ ਦੇ ਲਈ ਵੀ ਉਮਰ ਹੈ ਜਿਹੜੀ ਉਹ ਸੰਤਾਲੀ ਸਾਲ ਰਹਿਣ ਵਾਲੀ ਹੈ। ਤਾਂ ਇਸ ਤਰ੍ਹਾਂ ਸਾਥੀਓ ਜਿਹੜੀਆਂ ਇਹ ਸ਼ਰਤਾਂ ਨੇ ਇਸ਼ਤਿਹਾਰ ਦੇ ਵਿੱਚ ਮਹੀਨੇ ਦੀ ਮਤਲਬ ਪਹਿਲੀ ਮਿਤੀ ਨੂੰ ਜਿਹੜੀਆਂ ਹੈਗੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਉਮਰ ਦੀ ਸਪਸ਼ਟਤਾ ਤੇ ਜਨਮ ਸਰਟੀਫਿਕੇਟ ਦਰਜ ਮੰਨਣਯੋਗ ਹੋਵੇਗੀ। ਚਲੋ ਇਹ ਕ੍ਰਾਈਟੀਰੀਆ ਆ ਹੀ ਗਿਆ, ਤੁਸੀਂ ਮੋਸਟਲੀ ਇਹਨੂੰ ਪੜ੍ਹ ਵੀ ਲਓਗੇ, ਨੋਟੀਫਿਕੇਸ਼ਨ ਤੁਹਾਨੂੰ ਗਰੁੱਪਾਂ ਦੇ ਵਿੱਚ ਮਿਲ ਜੂਗਾ। ਰਿਹਾਇਸ਼ ਦੇ ਸੰਬੰਧੀ ਸ਼ਰਤਾਂ ਆ ਗਈਆਂ ਜੀ, ਤੁਸੀਂ ਉੱਥੋਂ ਦੇ ਪੱਕੇ ਵਸਨੀਕ ਹੋਣੇ ਚਾਹੀਦੇ ਹੋ। ਇੱਕ ਇੱਕ ਅਠਾਰਾਂ ਤੋਂ ਬਾਅਦ ਜਿਹੜਾ ਗ੍ਰਾਮ ਪੰਚਾਇਤਾਂ ਦੇ ਕੇਸ ਦੇ ਆਧਾਰ 'ਤੇ ਤੁਸੀਂ ਉੱਥੋਂ ਦੇ ਮਤਲਬ ਪੱਕੇ ਵਸਨੀਕ ਹੋਣੇ ਚਾਹੀਦੇ ਹੋ। ਇਹ ਡਿਟੇਲ ਆ ਗਈ, ਤਾਂ ਮੋਸਟਲੀ ਤੁਸੀਂ ਵਸਨੀਕ ਹੁੰਦੇ ਹੀ ਹੋ, ਠੀਕ ਹੈ। ਤਾਂ ਅੱਗੇ ਆ ਕੇ ਇਹ ਸਾਰੀ ਡਿਟੇਲ ਦੇ ਵਿੱਚ ਤੁਹਾਨੂੰ ਆ ਗਿਆ ਜੀ, ਇਹ ਤੁਹਾਡੇ ਜਿਹੜੇ ਕ੍ਰਾਈਟੀਰੀਆ ਆ ਗਏ, ਡਾਕੂਮੈਂਟ ਜਿਹੜੇ ਤੁਹਾਡੀ ਰਿਹਾਇਸ਼ ਨੂੰ ਮਤਲਬ ਪੇਸ਼ ਕਰਦੇ ਹੋਣ ਤਾਂ ਉਹ ਸਾਰੇ ਲਾਉਣੇ ਆ, ਠੀਕ ਹੈ। ਆਪਣੇ ਜੈਨੂਅਨ ਜਿਹੜੇ ਡਾਕੂਮੈਂਟ ਨੇ ਮੋਸਟਲੀ ਤੁਹਾਨੂੰ ਪਤਾ ਉਹ ਸਾਰੇ ਲੱਗ ਜਾਂਦੇ ਨੇ ਫੋਟੋ ਸਟੇਟਾਂ ਉਹਦੀਆਂ। ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਜੀ ਇਹਦੇ ਵਿੱਚ ਤੁਹਾਨੂੰ ਇਹਦੇ ਜੋ ਰਿਜ਼ਰਵੇਸ਼ਨ ਵਗੈਰਾ ਮਿਲੀ ਆ ਉਹਦਾ ਸਾਰਾ ਹੀ ਇਹ ਜਾਣਕਾਰੀ ਆ ਗਈ। ਅੱਗੇ ਜਾ ਕੇ ਤੁਹਾਡੇ ਲਈ ਮੇਨ ਜਾਣਕਾਰੀ ਹੈ ਜਿਹੜੀ ਸਾਥੀਓ, ਚੋਣ ਪ੍ਰਕਿਰਿਆ ਤੇ ਹਾਜ਼ਰੀ ਰਿਪੋਰਟ ਹੈ ਜਿਹੜੀ ਤੁਹਾਡੀ, ਠੀਕ ਹੈ ਜੀ, ਆਨਲਾਈਨ ਹੀ ਹੋਵੇਗੀ, ਤੀਹ ਦਿਨਾਂ ਦੇ ਵਿੱਚ ਵਿੱਚ ਹੋਣੀ ਹੈ। ਅਪ੍ਰੈਲ ਦੇ ਹਰੇਕ ਸਾਲ ਅਪ੍ਰੈਲ ਤੇ ਅਕਤੂਬਰ ਦੇ ਮਹੀਨੇ ਦੇ ਵਿੱਚ ਜਿਹੜੀ ਹੈਗੀ ਹੈ ਇਹ ਮਤਲਬ ਪ੍ਰਕਾਸ਼ਿਤ ਕੀਤੀ ਜਾਇਆ ਕਰੇਗੀ ਤੇ ਤੀਹ ਦਿਨਾਂ ਦੇ ਸਮੇਂ ਦੇ ਵਿੱਚ ਜਿਹੜਾ ਹੈਗਾ ਉਹ ਸਮਾਂ ਹੋਇਆ ਕਰੇਗਾ। ਅੱਗੇ ਵਾਲੀਆਂ ਜਾਣਕਾਰੀਆਂ ਸਾਰੀਆਂ ਆ ਗਈਆਂ।
ਮੈਰਿਟ ਸੂਚੀ ਹੈ ਜਿਹੜੀ ਸਾਥੀਓ ਤੁਹਾਡੀ ਮੈਰਿਟ ਬੇਸ ਤੇ ਹੀ ਬਣਨੀ ਹੈ। ਮੈਰਿਟ ਸੂਚੀ ਤਿਆਰ ਕਰਨ ਦੇ ਲਈ ਬਾਲ ਵਿਕਾਸ ਪ੍ਰੋਜੈਕਟ ਅਫਸਰ, ਸੰਬੰਧਿਤ ਦਫ਼ਤਰ ਸੀਨੀਅਰ ਸਹਾਇਕ ਕਲਰਕ ਸੁਪਰਵਾਈਜ਼ਰ ਦੇ ਇੱਕ ਮੈਂਬਰ ਜੋ ਕਿ ਜ਼ਿਲ੍ਹਾ ਪ੍ਰੋਗਰਾਮ ਅਫਸਰ ਦੇ ਮਨੋਨੀਤ ਹੋਵੇ ਦੀ ਕਮੇਟੀ ਹੋਵੇਗੀ। ਠੀਕ ਹੈ ਜੀ। ਇਸ ਕਮੇਟੀ ਦੇ ਵੱਲੋਂ ਕੀਤੀ ਗਈ ਕਾਰਵਾਈ ਅਤੇ ਭਰਤੀ ਸੰਬੰਧੀ ਹਰੇਕ ਫੈਸਲੇ ਦਾ ਲਿਖਤੀ ਰੂਪ ਤੇ ਇੰਦਰਾਜ ਸੰਬੰਧਿਤ ਬਾਲ ਵਿਕਾਸ ਪ੍ਰੋਜੈਕਟ ਅਫਸਰ ਵੱਲੋਂ ਕੀਤਾ ਜਾਵੇਗਾ। ਤਾਂ ਇਸ ਤੋਂ ਬਾਅਦ ਅੱਗੇ ਆ ਗਿਆ ਜੀ, ਸੰਬੰਧਿਤ ਬਾਲ ਵਿਕਾਸ ਪ੍ਰੋਜੈਕਟ ਅਫਸਰ ਦੇ ਵਿੱਚ ਪ੍ਰਾਪਤ ਅਰਜ਼ੀਆਂ ਦੀ ਆਰਜੀ ਮੈਰਿਟ ਸੂਚੀ ਹੈ ਜਿਹੜੀ ਉਹ ਤਿਆਰ ਕੀਤੀ ਜਾਊਗੀ। ਮੈਰਿਟ ਤਿਆਰ ਕਰਨ ਦੇ ਲਈ ਜਿਹੜਾ ਹੈਗਾ ਉਪਰੰਤ ਉਮੀਦਵਾਰਾਂ ਦੀ ਮੈਰਿਟ ਸੂਚੀ ਹੈ ਜਿਹੜੀ ਉਹ ਚੈੱਕ ਕਰਨ ਦੇ ਲਈ ਜ਼ਿਲ੍ਹੇ ਦੀ ਵੈਬਸਾਈਟ ਤੇ ਪ੍ਰਕਾਸ਼ਿਤ ਹੈ ਜਿਹੜਾ ਉਹ ਕਰ ਦਿੱਤਾ ਜਾਊਗਾ। ਇਸ ਤਰ੍ਹਾਂ ਸਾਥੀਓ ਇਹ ਸਾਰੀ ਜਾਣਕਾਰੀ ਆ ਗਈ। ਕਮੇਟੀ ਦੇ ਵੱਲੋਂ ਮੈਰਿਟ ਸੂਚੀ ਹੈ ਜਿਹੜੀ ਤਿਆਰ ਕਰਨ ਉਪਰੰਤ ਅਸਾਮੀ ਲਈ ਇੱਕ ਤੋਂ ਵੱਧ ਤੇ ਤਿੰਨ ਬਿਨੈਕਾਰਾਂ ਨੂੰ ਬੁਲਾਇਆ ਜਾਵੇਗਾ ਜੀ। ਇਹ ਸਾਰੀ ਹੀ ਡਿਟੇਲ ਹੈ ਜਿਹੜੀ ਸਾਥੀਓ ਤੁਹਾਨੂੰ ਆ ਗਈ। ਇਹਦੇ ਵਿੱਚ ਹਾਜ਼ਰੀ ਰਿਪੋਰਟ, ਮੈਡੀਕਲ ਫਿਟਨੈਸ, ਚਾਲ ਚੱਲਣ ਸਰਟੀਫਿਕੇਟ, ਸਾਰੀ ਮਤਲਬ ਕੱਲੀ ਕੱਲੀ ਚੀਜ਼ ਤੁਹਾਨੂੰ ਇਹਦੇ ਵਿੱਚ ਲਿਖੀ ਹੋਈ ਹੈ। ਇਹਨੂੰ ਕਿਰਪਾ ਕਰਕੇ ਜ਼ਰੂਰ ਪੜ੍ਹ ਲੈਣਾ ਤੇ ਬੜਾ ਵਧੀਆ ਕ੍ਰਾਈਟੀਰੀਆ ਜੀ ਸਿਲੈਕਸ਼ਨ ਦਾ ਵੀ। ਇਸੇ ਤਰ੍ਹਾਂ ਵੀ ਆਂਗਣਵਾੜੀ ਹੈਲਪਰਾਂ ਦੇ ਵਿੱਚ ਪਦਉੰਨਤੀ ਹੈ ਜਿਹੜੀ ਮੌਤ ਜਾਂ ਤਰਸ ਦੇ ਆਧਾਰ ਤੇ ਜਿਹੜੀ ਨਿਯੁਕਤੀ ਹੈ ਉਹਦੇ ਸੰਬੰਧੀ ਇਹ ਹਦਾਇਤਾਂ ਨੇ, ਇਹਨਾਂ ਨੂੰ ਵੀ ਜ਼ਰੂਰ ਪੜ੍ਹਨਾ ਜੀ, ਜੋ ਸਾਥੀਆਂ ਨੂੰ ਇਸ ਦਾ ਮਤਲਬ ਫਾਇਦਾ ਮਿਲ ਸਕੇ। ਪਦਉੰਨਤੀ ਦੀਆਂ ਸ਼ਰਤਾਂ ਤੁਹਾਡੀਆਂ ਆ ਗਈਆਂ ਜੀ। ਤੁਹਾਡਾ ਜਿਹੜਾ ਹੈਗਾ ਪਿੰਡ ਤੇ ਸ਼ਹਿਰ ਆਂਗਣਵਾੜੀ ਸੈਂਟਰ ਦੇ ਕੰਮ ਕਰਦੀ ਕਮੇਟੀ ਹੋਣੀ ਚਾਹੀਦੀ, ਉਹ ਸਾਰਾ ਸਿਸਟਮ ਇਹਦੇ ਵਿੱਚ ਡਿਟੇਲਸ ਆ ਗਈਆਂ। ਘੱਟੋ ਘੱਟ ਜਿਹੜੀ ਉਹਨਾਂ ਦੇ ਲਈ ਗ੍ਰੈਜੂਏਸ਼ਨ ਯੋਗਤਾ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਸਾਥੀਓ ਤੁਹਾਡਾ ਇਹ ਸਾਰਾ ਜਿਹੜਾ ਹੈਗਾ ਡਾਟਾ ਆ ਗਿਆ ਇਹਦੇ ਵਿੱਚ। ਤੇ ਨਾਲ ਦੀ ਨਾਲ ਜਿਹੜੇ ਆਂਗਣਵਾੜੀ ਹੈਲਪਰ ਪਦਉੰਨਤੀ ਦੇ ਵਿੱਚ ਮਤਲਬ ਹੈਲਪਰ ਤੋਂ ਵਰਕਰ ਦੇ ਵਿੱਚ ਜਾਣਗੇ, ਠੀਕ ਆ, ਉਹਨਾਂ ਦੇ ਲਈ ਕ੍ਰਾਈਟੀਰੀਆ ਆ ਗਿਆ। ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੂੰ ਤਰਸ ਦੇ ਆਧਾਰ ਤੇ ਜਿਹੜੀ ਨੌਕਰੀ ਦੇਣੀ ਆ ਉਹਦੇ ਸੰਬੰਧੀ ਹਦਾਇਤਾਂ ਆ ਗਈਆਂ ਜੀ। ਇਸ ਤਰ੍ਹਾਂ ਸਾਥੀਓ ਇਹਦੇ ਵਿੱਚ ਜਿਹੜਾ ਮੇਨ ਆ ਤੁਹਾਡਾ ਆਸ਼ਰਿਤ ਸਰਟੀਫਿਕੇਟ ਜਾਰੀ ਕਰਨ ਦੀ ਪ੍ਰਕਿਰਿਆ ਆ ਗਈ ਜੀ, ਠੀਕ ਹੈ ਜੀ। ਹਾਜ਼ਰੀ ਰਿਪੋਰਟ ਦੀ ਪ੍ਰਕਿਰਿਆ ਆ ਗਈ ਜੀ। ਇਹ ਸਾਰਾ ਜਿਹੜਾ ਹੈਗਾ ਬਦਲੀ ਜਾਂ ਐਡਜਸਟਮੈਂਟ ਦੀ ਪ੍ਰਕਿਰਿਆ ਆ ਗਈ। ਨਾਲ ਦੀ ਨਾਲ ਤੁਹਾਡਾ ਜਿਹੜਾ ਮੇਨ ਹੈ ਜੀ ਇਹਦੇ ਵਿੱਚ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੀਆਂ ਛੁੱਟੀਆਂ ਦੀਆਂ ਹਦਾਇਤਾਂ ਆ ਗਈਆਂ ਜੀ, ਠੀਕ ਹੈ। ਕਿਸ ਤਰ੍ਹਾਂ ਮਿਲਦੀਆਂ ਨੇ ਛੁੱਟੀਆਂ, ਮੈਡੀਕਲ ਲੀਵ, ਸਾਰੀਆਂ ਸਾਰੇ ਤਰ੍ਹਾਂ ਦੀਆਂ ਛੁੱਟੀਆਂ ਦੀ ਜਾਣਕਾਰੀ ਇਹਦੇ ਵਿੱਚ ਆ ਗਈ ਡਿਟੇਲ ਦੇ ਵਿੱਚ ਜੀ। ਚਲੋ ਇਹ ਤੁਹਾਡਾ ਕ੍ਰਾਈਟੀਰੀਆ ਅੱਗੇ ਵਾਲਾ ਰਹਿਣ ਵਾਲਾ। ਤਾਂ ਛੁੱਟੀ ਉਪਰੰਤ ਜੁਆਇਨਿੰਗ ਦਾ ਕ੍ਰਾਈਟੀਰੀਆ ਆ ਗਿਆ ਜੀ। ਇਸ ਤਰ੍ਹਾਂ ਸਾਡਾ ਸਾਥੀਓ ਇਹਦੇ ਵਿੱਚ ਵਿੱਦਿਅਕ ਯੋਗਤਾ ਦੇ ਵਿੱਚ ਵਾਧਾ ਕਰਨਾ, ਠੀਕ ਹੈ ਜੀ, ਉਹਦੇ ਸੰਬੰਧੀ ਸੇਵਾ ਮੁਕਤੀ ਆ ਗਈ ਜੀ। ਤੁਹਾਡੀ ਸੇਵਾ ਮੁਕਤੀ ਹੈ ਜਿਹੜੀ ਜੀ ਤੁਹਾਡੀ, ਇਹ ਦੇਖੋ ਆਂਗਣਵਾੜੀ ਜਿਹੜੇ ਵਰਕਰ ਤੇ ਹੈਲਪਰ ਦੀ ਭਰਤੀ ਹੈ ਸਾਥੀਓ, ਜੋ ਇਸ ਭਰਤੀ ਦੇ ਵਿੱਚ ਮਤਲਬ ਦੋ ਹਜ਼ਾਰ ਸੋਲਾਂ ਤੱਕ ਹੈ ਜਿਹੜੀ ਸੱਤਰ ਸਾਲ ਦੀ ਛੋਟ, ਦੋ ਹਜ਼ਾਰ ਸੋਲਾਂ ਤੋਂ ਬਾਈ ਤੱਕ ਪੈਂਹਠ ਸਾਲ ਤੇ ਤੇਈ ਤੋਂ ਬਾਅਦ ਦੇ ਜਿਹੜੇ ਉਹਨਾਂ ਦੇ ਲਈ ਸਾਥੀਓ ਤੁਹਾਡਾ ਆ ਗਿਆ ਸੱਠ ਸਾਲ। ਸੇਵਾ ਮੁਕਤੀ ਵਾਲੀਆਂ ਜਿਹੜੀਆਂ ਵਰਕਰਾਂ ਤੇ ਆਂਗਣਵਾੜੀਆਂ ਦੀਆਂ ਸਮਾਜਿਕ ਤੇ ਇਸਤਰੀ ਬਾਲ ਵਿਭਾਗ ਪੰਜਾਬ ਦੀ ਅਧਿਸੂਚਨਾ ਦੇ ਵਿੱਚ ਜਿਹੜੇ ਅਠਾਰਾਂ ਤੋਂ ਆਉਣ ਦੇ ਵਿੱਚ ਪੰਜਾਬ ਸਰਕਾਰ ਦੇ ਨਿਰਧਾਰਤ ਕੀਤਾ ਜਾਵੇਗਾ ਤੇ ਜੋ ਮਿਲਣਯੋਗ ਹੋਵੇਗਾ ਸਾਥੀਓ। ਸੋ ਇਸ ਤਰ੍ਹਾਂ ਜੀ ਤੁਹਾਡਾ ਇਹ ਸਾਰਾ ਮਤਲਬ ਫੁੱਲ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਨੂੰ ਟੈਲੀਗ੍ਰਾਮ ਤੇ WhatsApp ਗਰੁੱਪਾਂ ਦੇ ਵਿੱਚ ਮਿਲ ਜੂਗਾ। ਤੇ ਤੁਸੀਂ ਜੇਕਰ ਇਸ ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਵਿਭਾਗ ਦੀ ਵੈਬਸਾਈਟ ਤੇ ਜਾ ਕੇ ਵੀ ਇਸ ਨੋਟੀਫਿਕੇਸ਼ਨ ਨੂੰ ਜਿਹੜਾ ਹੈਗਾ ਖੁਦ ਡਾਊਨਲੋਡ ਕਰ ਸਕਦੇ ਹੋ ਤੇ ਜਾਂ ਫਿਰ ਸੰਬੰਧਿਤ ਨੇੜੇ ਦੇ ਕੈਫੇ ਤੇ ਜਾ ਕੇ ਵੀ ਇਹ ਨੋਟੀਫਿਕੇਸ਼ਨ ਹੈ ਜਿਹੜਾ ਉਹ ਇਹਦੀ ਫੋਟੋਕਾਪੀ ਪ੍ਰਾਪਤ ਕਰਕੇ ਇਹਨੂੰ ਡਿਟੇਲ ਦੇ ਵਿੱਚ ਪੜ੍ਹ ਸਕਦੇ ਹੋ ਤੇ ਉਸੇ ਕੈਫੇ ਤੋਂ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ ਤੇ ਫੁੱਲ ਜਾਣਕਾਰੀ ਤੁਹਾਨੂੰ ਕੈਫੇ ਦੇ ਵਿੱਚੋਂ ਵੀ ਪ੍ਰਾਪਤ ਹੋ ਜਾਵੇਗੀ। ਸੋ ਸਾਥੀਓ, ਇਹ ਮੇਨਲੀ ਤੁਹਾਡਾ ਬੜੀ ਵੱਡੀ ਗਿਣਤੀ ਦੇ ਵਿੱਚ ਪੋਸਟਾਂ ਨੇ, ਤਾਂ ਸੋ ਇਸ ਨੂੰ ਜ਼ਰੂਰ ਅਪਲਾਈ ਕਰੋ। ਤੇ ਨਾਲ ਦੀ ਨਾਲ ਇਹਦੇ ਵਿੱਚ ਜਿਹੜੀ ਹੋਰ ਡਿਟੇਲ ਹੈ ਮੇਨ ਤੁਹਾਨੂੰ ਉਹ ਦੱਸਣ ਜਾ ਰਹੇ ਹਾਂ ਕਿ ਜਿਹੜੀ ਹੈਗੀ ਹੈ ਇਹ ਕਮੇਟੀ ਦੀ ਡਿਟੇਲ ਆ ਗਈ, ਫੁੱਟਕਲ ਹਦਾਇਤਾਂ ਆ ਗਈਆਂ ਜੀ। ਤੇ ਇਸ ਦੇ ਵਿੱਚ ਜਿਹੜੇ ਹੈਗਾ ਮਤਲਬ ਵਧੀਆ ਤਨਖਾਹ ਹੁੰਦੀ ਹੈ, ਸਟਾਰਟਿੰਗ ਪੇ ਹੈ ਜਿਹੜੀ, ਬੇਸਿਕ ਪੇ ਹੈ ਨਾ, ਠੀਕ ਹੈ, ਵਧੀਆ ਹੁੰਦੀ ਹੈ। ਤੇ ਦੂਜਾ ਨਾਲ ਦੀ ਨਾਲ ਜਿਹੜਾ ਹੈਗਾ ਵੀ ਇਹਨੂੰ ਅਪਲਾਈ ਜ਼ਰੂਰ ਕਰੋ। ਸਿੱਧੀ ਭਰਤੀ ਦੇ ਲਈ ਪਰਫਾਰਮਾ ਜਿਹੜਾ ਹੈਗਾ ਜੀ, ਇਹ ਦੇਖੋ ਜਿਹੜਾ ਤੁਹਾਡਾ ਪਰਫਾਰਮਾ, ਇਹਦੇ ਵਿੱਚ ਕੀ ਕੀ ਤੁਹਾਡਾ ਰਹਿਣ ਵਾਲਾ। ਮੇਨ ਤੁਹਾਡੇ ਤੁਹਾਡੀ ਜਿਹੜੀ ਹੈਗੀ ਆ name of candidate, father husband name, D O, ਜਨਮ ਸਰਟੀਫਿਕੇਟ ਕਹਿ ਲਓ ਕਿ ਉਹਦੇ ਮੁਤਾਬਕ ਤੁਹਾਡੀ ਡੇਟ ਆਫ ਬਰਥ ਤੇ if candidate ਆ ਵਿਡੋ, ਠੀਕ ਹੈ ਜੀ, ਕੈਟਾਗਰੀ ਤੁਹਾਡੀ, ਅੱਗੇ ਸਾਰੀ ਡਿਟੇਲ ਹੈ ਜਿਹੜੀ ਇਕੱਲੀ ਪਲੱਸ ਟੂ ਦੇ ਐਨਟੀਟੀ, B.Ed, ਸਭ ਤੋਂ ਵੱਡਾ ਮੇਨ ਫਾਇਦਾ ਪਲੱਸ ਟੂ ਐਨਟੀਟੀ ਤੇ B.Ed, N C C, N S S sports, ਠੀਕ ਹੈ ਜੀ, ਵਿਡੋ, ਐਨ ਆਰ ਆਈ, ਤਾਂ ਸਭ ਤੋਂ ਵੱਡਾ ਫਾਇਦਾ ਜਿਹੜਾ ਐਨਟੀਟੀ, B.Ed ਤੇ ਈਟੀਟੀ ਵਾਲੇ ਸਾਥੀਆਂ ਨੂੰ ਮਿਲਣ ਵਾਲਾ। ਸੋ ਜ਼ਰੂਰ ਅਪਲਾਈ ਕਰੋ। ਸੋ ਸਾਰੀ ਡਿਟੇਲ ਹੈ ਜਿਹੜੀ ਤੁਹਾਨੂੰ ਇਹ ਆ ਗਈ ਜੀ। ਇਸ ਤੋਂ ਇਲਾਵਾ ਸਾਥੀਓ, ਇਹਦੇ ਵਿੱਚ ਜਿਹੜਾ ਹੈਗਾ ਹੈਲਪਰਾਂ ਦੀ ਸਿੱਧੀ ਭਰਤੀ ਦੇ ਲਈ ਪਰਫਾਰਮਾ ਜਿਹੜਾ ਇਹ ਰਹਿਣ ਵਾਲਾ। ਇਹਦੇ ਵਿੱਚ ਵੀ ਸਭ ਤੋਂ ਵੱਡਾ ਫਾਇਦਾ ਜਿਹੜਾ, ਕਿਉਂਕਿ ਮੈਰਿਟ ਬੇਸ ਤੇ ਤਾਂ ਇਹਨਾਂ ਕੈਟਾਗਰੀਆਂ ਨੂੰ ਹੀ ਹੋਣਾ, ਠੀਕ ਹੈ ਜੀ। ਉਸ ਤੋਂ ਇਲਾਵਾ ਸਾਥੀਓ, ਜਿਹੜਾ ਹੈਗਾ ਤੁਹਾਡਾ ਮੇਨ ਅਪਲਾਈ ਕਰਨ ਦਾ ਢੰਗ ਤੁਸੀਂ ਦੇਖੋ, ਇਸ ਤਰ੍ਹਾਂ ਦਾ ਪਰਫਾਰਮਾ ਰਹਿਣ ਵਾਲਾ ਜੀ। ਵੈਬਸਾਈਟ ਹੈ ਜਿਹੜੀ ਉਹ ਇਹ ਰਹਿਣ ਵਾਲੀ ਹੈ ਸਾਥੀਓ ਤੁਹਾਡੀ। ਤਾਂ ਇਹਦੇ ਵਿੱਚ ਦੇਖੋ, to register click online application, ਜਿਹੜਾ ਹੈਗਾ ਤੁਸੀਂ ਇਸ ਵੈਬਸਾਈਟ ਤੇ ਜਾ ਕੇ ਅਪਲਾਈ ਖੁਦ ਵੀ ਕਰ ਸਕਦੇ ਹੋ ਤੇ ਕੈਫੇ ਤੋਂ ਵੀ ਕਰਵਾ ਸਕਦੇ ਹੋ। ਮੇਨਲੀ ਰਿਕਮੈਂਡ ਕਰਾਂਗੇ ਕਿ ਜੇਕਰ ਤੁਸੀਂ ਚੰਗੀ ਤਰ੍ਹਾਂ ਇਸ ਐਪਲੀਕੇਸ਼ਨ ਨੂੰ ਅਪਲਾਈ ਨਹੀਂ ਕਰਨਾ ਜਾਣਦੇ, ਤਾਂ ਤੁਸੀਂ ਜਿਹੜਾ ਹੈਗਾ ਸੰਬੰਧਿਤ ਕੈਫੇ ਤੇ ਜਾ ਕੇ, ਨੇੜੇ ਦੇ ਕੈਫੇ ਤੇ ਜਾ ਕੇ ਅਪਲਾਈ ਕਰੋ। ਤਾਂ ਇਹ ਸਾਰਾ ਜਿਹੜਾ ਤੁਹਾਡਾ ਪਰਫਾਰਮਾ ਆ ਗਿਆ ਜੀ। ਇਸ ਤਰ੍ਹਾਂ ਤੁਹਾਨੂੰ ਰਜਿਸਟ੍ਰੇਸ਼ਨ ਹੋ ਜੂਗੀ। ਰਜਿਸਟਰਡ ਹੋ ਗਏ ਜਦੋਂ ਤੁਸੀਂ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਤੁਹਾਨੂੰ O T P ਦੇ ਥਰੂ ਮਤਲਬ ਮੋਬਾਇਲ ਤੇ ਈਮੇਲ I D ਦੇ ਉੱਪਰ ਆ ਜਾਊਗਾ, ਤਾਂ ਤੁਸੀਂ ਇਹਦੇ ਵਿੱਚ ਵੈਰੀਫਿਕੇਸ਼ਨ ਤੁਹਾਡਾ ਜਿਹੜਾ ਡਿਟੇਲਸ ਹੈ ਉਹ ਸਾਰੀ ਤੁਹਾਡੀ ਹੈਗੀ ਹੈ ਭਰ ਦਿੱਤੀ ਜਾਊਗੀ। ਸਮਾਜਿਕ ਸੁਰੱਖਿਆ ਤੇ ਇਸਤਰੀ ਬਾਲ ਵਿਭਾਗ ਪੰਜਾਬ, ਇਹ ਆ ਗਿਆ ਜੀ ਤੁਹਾਡਾ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੇ ਲਈ ਜਿਹੜੀ ਸ਼ਮੂਲੀਅਤ ਪੋਰਟਲ। ਤਾਂ ਇਸ ਤੋਂ ਇਲਾਵਾ ਤੁਹਾਡੇ ਸਾਥੀਓ ਜਿਹੜਾ ਹੈਗਾ ਇਹ ਸਾਰੀ ਡਿਟੇਲ ਆ ਗਈ ਤੁਹਾਡੀ, ਠੀਕ ਹੈ ਜੀ। ਤਾਂ ਇਹਦੇ ਵਿੱਚ ਜਾ ਕੇ ਤੁਸੀਂ ਜਿਹੜਾ ਹੈਗਾ ਇਹ ਜ਼ਰੂਰ ਅਪਲਾਈ ਕਰੋ। ਫੀਸ ਦਾ ਕ੍ਰਾਈਟੀਰੀਆ ਆ ਗਿਆ ਜੀ ਪੰਜ ਸੌ ਤੇ ਜਨਰਲ ਦੇ ਲਈ ਤਿੰਨ ਸੌ, ਹੈਲਪਰ ਤੇ ਵਰਕਰ ਇਹਨਾਂ ਦੀ ਫੀਸ ਤੇ ਢਾਈ ਸੌ ਤੇ ਡੇਢ ਸੌ ਆ ਗਈ ਤੁਹਾਡੀ ਅਦਰ ਕਾਸਟ ਦੀ ਫੀਸ ਹੈ ਜਿਹੜੀ। ਸੋ ਸਾਥੀਓ, ਇਹ ਤੁਹਾਡਾ ਕ੍ਰਾਈਟੀਰੀਆ ਸਾਰਾ ਰਹਿਣ ਵਾਲਾ। ਇਹ ਸੀਗਾ ਜੀ ਤੁਹਾਡਾ ਨੋਟੀਫਿਕੇਸ਼ਨ ਤੋਂ। ਸੋ ਤੁਸੀਂ ਇਸ ਨੂੰ ਜਿਹੜਾ ਹੈਗਾ ਜ਼ਰੂਰ ਅਪਲਾਈ ਕਰੋ ਆਪਣੇ ਮੁਤਾਬਕ ਤੇ ਯੋਗਤਾ ਦੇ ਮੁਤਾਬਕ, ਤੁਹਾਨੂੰ ਇਹਦਾ ਫਾਇਦਾ ਜਿਹੜਾ ਹੈਗਾ ਜੀ ਜ਼ਰੂਰ ਮਿਲੂਗਾ। ਸੋ ਵੈਰੀ ਗੁੱਡ ਜੀ। ਇਹਦੇ ਵਿੱਚ ਤਨਖਾਹ ਦਾ ਕੋਈ ਡਿਟੇਲ ਜਿਹੜੀ ਜਾਣਕਾਰੀ ਆ ਉਹ ਹਲੇ ਨਹੀਂ ਮਿਲੀ ਹੈ, ਤਾਂ ਸੋ ਉਸ ਨੂੰ ਜ਼ਰੂਰ ਤੁਸੀਂ ਅਪਲਾਈ ਕਰੋ। ਤਾਂ ਤਨਖਾਹ ਵੀ ਵਧੀਆ ਹੁੰਦੀ ਹੈ ਇਹਦੀ, ਪੋਸਟਾਂ ਬੜੀਆਂ ਵਧੀਆ ਪੋਸਟਾਂ ਨੇ, ਤੇ ਨਾਲ ਦੀ ਨਾਲ ਆਪਣਾ ਦੂਜੇ ਯਤਨ ਵੀ ਕਰਦੇ ਰਹੋ, ਠੀਕ ਹੈ, ਤੇ ਫਿਰ ਉੱਧਰ ਤੁਸੀਂ ਲੱਗ ਜਾਓ। ਪਰ ਕੇਰਾਂ ਤੁਹਾਨੂੰ ਮਤਲਬ ਮੈਂ ਇਹ ਰਿਕਮੈਂਡ ਕਰਾਂਗਾ ਕਿ ਜੇਕਰ ਤੁਸੀਂ ਬਿਲਕੁਲ ਬੇਰੁਜ਼ਗਾਰ ਹੋ ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰੋ, ਬੜੀਆਂ ਵਧੀਆ ਪੋਸਟਾਂ ਰਹਿਣ ਵਾਲੀਆਂ ਨੇ ਇਹ ਤੇ ਬੜੀ ਵੱਡੀ ਗਿਣਤੀ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਜਿਹੜਾ ਹੈਗਾ ਸਬਸਕ੍ਰਾਈਬ ਕਰ ਲਓ ਜੇਕਰ ਨਹੀਂ ਕੀਤਾ ਹੋਇਆ ਤਾਂ। ਤਾਂ ਜੇਕਰ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਹੋਰ ਸਾਥੀਆਂ ਦੇ ਨਾਲ ਸ਼ੇਅਰ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ। ਸੋ ਫ੍ਰੀ ਦੀਆਂ ਕਲਾਸਾਂ ਜਿਹੜੀਆਂ ਹੈਗੀਆਂ ਨੇ ਤੁਹਾਨੂੰ ਇਸ ਚੈਨਲ ਤੇ ਮਿਲਦੀਆਂ ਨੇ, ਪੇਡ ਬੈਚ ਜਿਹੜੇ ਉਹ ਤੁਹਾਡੇ history lecturer, master cadre ਦੇ ਮਿਲਦੇ ਨੇ। ਸੋ ਇਹ ਤੁਹਾਡੀ ਜਿਹੜੀ ਮੈਰਿਟ ਬੇਸ ਸਿਲੈਕਸ਼ਨ ਹੈ। ਸੋ ਇਹਦੇ ਵਿੱਚ ਤੁਸੀਂ ਜਿਹੜਾ ਹੈਗਾ ਜ਼ਰੂਰ ਅਪਲਾਈ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। Thanks for watching.